ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਇਹ ਕਹਾਣੀ ਮੇਰਾ ਨਾਮ ਜੈਸਮੀਨ ਹੈ। ਮੈਂ ਤੇ ਖੁਸ਼ਪ੍ਰੀਤ ਅਸੀਂ ਦੋਵੇਂ ਬਚਪਨ ਤੋਂ ਹੀ ਪੱਕੀਆਂ ਸਹੇਲੀਆਂ ਸੀ। ਪਹਿਲੀ ਜਮਾਤ ਤੋਂ ਅਸੀਂ ਇਕੱਠੀਆਂ ਹੀ ਪੜ੍ਹਦੀਆਂ ਸੀ। ਸਾਡੇ ਦੋਹਾਂ ਦੇ ਪਿੰਡ ਵੀ ਨੇੜੇ-ਨੇੜੇ ਸੀ ਤੇ ਅਸੀਂ ਇੱਕੋ ਬੱਸ 'ਤੇ ਪੜ੍ਹਨ ਲਈ ਕਾਲਜ ਜਾਂਦੀਆਂ ਸੀ। ਅਸੀਂ ਘਰੋਂ ਵੀ ਦੋਵੇਂ ਸਰਦੇ-ਵਰਦੇ ਘਰਾਂ ਦੀਆਂ ਕੁੜੀਆਂ ਸੀ ਤੇ ਅਸੀਂ ਦੋਹਾਂ ਨੇ ਵਕਾਲਤ ਦੀ ਪੜ੍ਹਾਈ ਵੀ ਇਕੱਠਿਆਂ ਵੱਡੇ ਸ਼ਹਿਰ ਤੋਂ ਕੀਤੀ ਸੀ। ਸਾਨੂੰ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰੀ ਸਹੇਲੀ ਖੁਸ਼ਪ੍ਰੀਤ ਮੇਰੇ ਨਾਲੋਂ ਜ਼ਿਆਦਾ ਸੋਹਣੀ ਤੇ ਜਵਾਨ ਸੀ, ਪਰ ਮੇਰਾ ਰੰਗ ਥੋੜ੍ਹਾ ਸਾਂਵਲਾ ਜਿਹਾ ਸੀ ਤੇ ਕੱਦ ਵੀ ਠੀਕ ਹੀ ਸੀ। ਮੇਰਾ ਸੁਭਾਅ ਇਹ ਸੀ ਕਿ ਮੈਂ ਜਲਦੀ ਹੀ ਹਰ ਕਿਸੇ ਨਾਲ ਘੁਲ-ਮਿਲ ਜਾਂਦੀ ਸੀ, ਪਰ ਮੇਰੀ ਸਹੇਲੀ ਖੁਸ਼ਪ੍ਰੀਤ ਵਿੱਚ ਥੋੜ੍ਹੀ ਆਕੜ ਜਿਹੀ ਸੀ। ਜੇਕਰ ਉਸਨੂੰ ਪਹਿਲਾਂ ਕੋਈ ਬੁਲਾਉਂਦਾ, ਉਹ ਤਾਂ ਹੀ ਉਸਨੂੰ ਬੋਲਦੀ ਸੀ। ਆਪ ਪਹਿਲ ਕਰਨ ਨੂੰ ਉਹ ਆਪਣੀ ਅਣਖ ਦੇ ਖਿਲਾਫ਼ ਸਮਝਦੀ ਸੀ। ਫਿਰ ਅਸੀਂ ਹੌਲੀ-ਹੌਲੀ ਦੋਵੇਂ ਸਹੇਲੀਆਂ ਜਵਾਨ ਹੋ ਗਈਆਂ ਤੇ ਸਾਡੇ ਘਰ ਦੇ ਸਾਡੇ ਲਈ ਰਿਸ਼ਤਾ ਲੱਭਣ ਲੱਗੇ। ਖੁਸ਼ਪ੍ਰੀਤ ਨੇ ਸ਼ੁਰੂ ਤੋਂ ਹੀ ਇਹ ਚਾਹਿਆ ਸੀ ਕਿ ਉਸਦਾ ਰਿਸ਼ਤਾ ਇੱਕ ਵਿਦੇਸ਼ੀ ਮੁੰਡੇ ਨਾਲ ਹੋਵੇ। ਉਸਨੂੰ ਲੱਗਦਾ ਸੀ ਕਿ ਵਿਦੇਸ਼ ਵਿੱਚ ਰਹਿੰਦਾ ਮੁੰਡਾ ਅਮੀਰ ਹੋਵੇਗਾ ਤੇ ਮੈਂ ਉਸ ਨਾਲ ਬਹੁਤ ਜ਼ਿਆਦਾ ਖੁਸ਼ ਰਹਾਂਗੀ ਤੇ ਮੇਰੀ ਜ਼ਿੰਦਗੀ ਸੰਵਰ ਜਾਵੇਗੀ। ਤੇ ਦੂਜੇ ਪਾਸੇ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਤਾਂ ਹਮੇਸ਼ਾ ਹੀ ਆਪਣੇ ਮੰਮੀ ਪਾਪਾ ਨੂੰ ਇਹੀ ਕਹਿੰਦੀ ਸੀ ਕਿ ਮੁੰਡਾ ਚਾਹੇ ਇੱਧਰ ਦਾ ਹੀ ਹੋਵੇ, ਪਰ ਉਹ ਮੈਨੂੰ ਸਮਝਣ ਵਾਲਾ, ਨਸ਼ਿਆਂ ਤੋਂ ਦੂਰ ਰਹਿਣ ਵਾਲਾ ਹੋਵੇ, ਪਰ ਘਰ-ਬਾਰ ਪੱਖੋਂ ਵੀ ਚਾਹੇ ਥੋੜ੍ਹਾ ਘੱਟ ਹੀ ਹੋਵੇ, ਪਰ ਮਿਹਨਤੀ ਹੋਵੇ, ਦਿਲ ਵਿੱਚ ਇਮਾਨਦਾਰੀ ਰੱਖਣ ਵਾਲਾ ਹੋਵੇ। ਕੁਝ ਸਮਾਂ ਬੀਤਿਆ, ਖੁਸ਼ਪ੍ਰੀਤ ਨੂੰ ਕਨੇਡਾ ਦੇ ਇੱਕ ਮੁੰਡੇ ਦੀ ਵਿਆਹ ਦੇ ਲਈ ਦੱਸ ਪਈ। ਖੁਸ਼ਪ੍ਰੀਤ ਦਾ ਤਾਂ ਜਿਵੇਂ ਸੁਪਨਾ ਹੀ ਸੱਚ ਹੋ ਗਿਆ ਹੋਵੇ। ਹੁਣ ਉਸਦੇ ਤਾਂ ਖੁਸ਼ੀ ਵਿੱਚ ਧਰਤੀ 'ਤੇ ਪੈਰ ਨਹੀਂ ਲੱਗਦੇ ਸੀ ਤੇ ਹੁਣ ਉਹ ਰੋਜ਼ ਜਹਾਜ਼ਾਂ ਦੇ ਸੁਪਨੇ ਲੈਂਦੀ ਸੀ। ਉਹਨਾਂ ਦੀ ਗੁਆਂਢਣ ਆਪਣੇ ਪੇਕੇ ਪਿੰਡ ਤੋਂ ਕਰਵਾ ਰਹੀ ਸੀ, ਇਸ ਲਈ ਹੀ ਖੁਸ਼ਪ੍ਰੀਤ ਦੇ ਘਰਦਿਆਂ ਨੇ ਵੀ ਮੁੰਡੇ ਬਾਰੇ ਜ਼ਿਆਦਾ ਪੁੱਛ ਪੜਤਾਲ ਨਾ ਕੀਤੀ। ਗੁਆਂਢਣ ਨੇ ਦੱਸਿਆ ਸੀ ਕਿ ਮੁੰਡਾ ਕਨੇਡਾ ਦਾ ਹੈ ਤੇ ਉਸਦਾ ਕਨੇਡਾ ਵਿੱਚ ਬਹੁਤ ਚੰਗਾ ਕਾਰੋਬਾਰ ਵੀ ਹੈ ਤੇ ਉਸਦਾ ਘਰ ਵੀ ਆਪਣਾ ਖਰੀਦਿਆ ਹੋਇਆ ਹੈ। ਬਸ ਮੁੰਡੇ ਦੀ ਉਮਰ ਕੁੜੀ ਨਾਲੋਂ ਥੋੜ੍ਹੀ ਵੱਧ ਹੈ, ਘੱਟ ਤੋਂ ਘੱਟ ਖੁਸ਼ਪ੍ਰੀਤ ਤੋਂ 9 ਕੁ ਸਾਲ ਵੱਡਾ ਹੋਵੇਗਾ। ਪਰ ਖੁਸ਼ਪ੍ਰੀਤ ਨੂੰ ਤਾਂ ਹੁਣ ਬਸ ਸਿਰਫ ਕਨੇਡਾ ਹੀ ਦਿਸ ਰਿਹਾ ਸੀ। ਉਸਨੇ ਝੱਟ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਖੁਸ਼ਪ੍ਰੀਤ ਦਾ ਤਾਂ ਵਿਆਹ ਬਹੁਤ ਹੀ ਧੂਮ-ਧਾਮ ਨਾਲ ਇੰਦਰ ਨਿਕਨੇਮ ਨਵ ਨਾਲ ਹੋਇਆ। ਕੁਝ ਕੁ ਮਹੀਨਿਆਂ ਬਾਅਦ ਉਹ ਆਪਣੇ ਨਾਲ ਖੁਸ਼ਪ੍ਰੀਤ ਨੂੰ ਕਨੇਡਾ ਵਿੱਚ ਲੈ ਗਿਆ। ਓਨਾ ਟਾਈਮ ਖੁਸ਼ਪ੍ਰੀਤ ਆਪਣੇ ਪੇਕੇ ਘਰ ਰਹੀ, ਕਿਉਂਕਿ ਉਸਦੇ ਸਹੁਰੇ ਘਰ ਵਿੱਚ ਨਵ ਦੇ ਬਜ਼ੁਰਗ ਮਾਤਾ-ਪਿਤਾ ਹੀ ਰਹਿੰਦੇ ਸਨ। ਖੁਸ਼ਪ੍ਰੀਤ ਨੇ ਨਵ ਨੂੰ ਕਿਹਾ ਕਿ ਮੈਂ ਉੱਥੇ ਰਹਿੰਦੀ ਬੋਰ ਹੋ ਜਾਇਆ ਕਰਾਂਗੀ, ਇਸ ਲਈ ਉਹ ਜਦੋਂ ਤੱਕ ਕਨੇਡਾ ਵਿੱਚ ਤੇਰੇ ਕੋਲ ਨਹੀਂ ਆ ਜਾਂਦੀ, ਉਦੋਂ ਤੱਕ ਉਹ ਆਪਣੇ ਮੰਮੀ ਪਾਪਾ ਕੋਲ ਪੇਕੇ ਹੀ ਰਹੇਗੀ। ਹੁਣ ਖੁਸ਼ਪ੍ਰੀਤ ਆਪਣੇ ਪਤੀ ਨਵ ਨਾਲ ਕਨੇਡਾ ਵਿੱਚ ਰਹਿਣ ਲੱਗੀ। ਦੂਸਰੇ ਪਾਸੇ ਇਹ ਹੋਇਆ ਕਿ ਮੇਰੇ ਪਿੰਡ ਦੇ ਨੇੜੇ ਹੀ ਲੱਗਦੇ ਪਿੰਡ ਤੋਂ ਮੇਰੇ ਲਈ ਇੱਕ ਰਿਸ਼ਤਾ ਆਇਆ। ਮੁੰਡੇ ਵਾਲੇ ਨਾ ਤਾਂ ਜ਼ਿਆਦਾ ਅਮੀਰ ਸਨ ਤੇ ਨਾ ਹੀ ਗਰੀਬ। ਮੁੰਡੇ ਨੂੰ 3 ਕਿੱਲੇ ਜ਼ਮੀਨ ਆਉਂਦੀ ਸੀ। ਪਰਿਵਾਰ ਵੀ ਸਬਰ ਵਾਲਾ ਸੀ ਤੇ ਥੋੜ੍ਹੇ ਵਿੱਚ ਗੁਜ਼ਾਰਾ ਕਰਨ ਵਾਲਾ ਸੀ। ਮੁੰਡਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਤੇ ਉਹ ਇਲੈਕਟ੍ਰੀਕਲ ਦਾ ਕੰਮ ਜਾਣਦਾ ਸੀ ਤੇ ਉਸਨੇ ਛੋਟੀ ਜਿਹੀ ਦੁਕਾਨ ਵੀ ਪਾਈ ਹੋਈ ਸੀ ਤੇ ਬਾਕੀ ਉਹ ਆਪਣੇ ਪਿਓ ਨਾਲ ਖੇਤੀਬਾੜੀ ਦੇ ਘਰ ਵਿੱਚ ਕੰਮ ਵੀ ਹੱਥ ਵਟਾਉਂਦਾ ਸੀ। ਮੁੰਡੇ ਦਾ ਪੱਕਾ ਨਾਮ ਗੁਰਮੀਤ ਸੀ, ਪਰ ਉਸਦੇ ਬੇਲੀ ਉਸਨੂੰ ਮੀਤਾ ਕਹਿ ਕੇ ਬੁਲਾਉਂਦੇ ਸੀ। ਮੇਰੇ ਘਰਦਿਆਂ ਨੂੰ ਮੁੰਡਾ ਪਸੰਦ ਸੀ ਕਿਉਂਕਿ ਮੁੰਡਾ ਸੰਸਕਾਰੀ ਲੱਗਿਆ ਸੀ, ਪਰਿਵਾਰ ਵੀ ਚੰਗਾ ਸੀ, ਇਸ ਲਈ ਮੈਂ ਵੀ ਹਾਂ ਕਰ ਦਿੱਤੀ। ਹੁਣ ਅਸੀਂ ਦੋਵੇਂ ਸਹੇਲੀਆਂ ਆਪਣੇ ਆਪਣੇ ਸਹੁਰੇ ਘਰ ਵਾਲੀਆਂ ਹੋ ਗਈਆਂ ਸਨ। ਕਦੇ ਕਦਾਈ ਫੋਨ 'ਤੇ ਗੱਲਾਂ ਕਰਕੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਂਦੀਆਂ। ਸਮਾਂ ਲੰਘਦਾ ਗਿਆ। ਵਿਆਹ ਨੂੰ ਤਕਰੀਬਨ 1.5 ਕੁ ਸਾਲ ਹੋ ਗਿਆ ਸੀ। ਖੁਸ਼ਪ੍ਰੀਤ ਤੇ ਨਵ ਵਿੱਚ ਤੂੰ ਤੂੰ ਮੈਂ ਮੈਂ ਅਕਸਰ ਹੀ ਹੁੰਦੀ ਰਹਿੰਦੀ ਸੀ। ਦਰਅਸਲ ਨਵ ਕੰਮ 'ਚ ਹਮੇਸ਼ਾ ਘਰੋਂ ਬਾਹਰ ਹੀ ਰਹਿੰਦਾ ਸੀ ਤੇ ਖੁਸ਼ਪ੍ਰੀਤ ਲਈ ਉਸ ਕੋਲ ਥੋੜ੍ਹਾ ਵੀ ਟਾਈਮ ਨਹੀਂ ਸੀ ਨਿਕਲਦਾ। ਉਹ ਘਰ ਵਿੱਚ ਇਕੱਲੀ ਬੋਰ ਹੋ ਜਾਂਦੀ ਸੀ। ਇੱਕ ਦਿਨ ਖੁਸ਼ਪ੍ਰੀਤ ਨੇ ਨਵ ਨੂੰ ਕਿਹਾ ਕਿ ਉਹ ਵੀ ਉਸ ਨਾਲ ਆਫਿਸ ਜਾਇਆ ਕਰੇਗੀ, ਇਸ ਨਾਲ ਉਸ ਦੀ ਵੀ ਥੋੜ੍ਹੀ ਮਦਦ ਹੋ ਜਾਵੇਗੀ, ਮੈਂ ਵੀ ਘਰ ਇਕੱਲੀ ਬੋਰ ਨਹੀਂ ਹੋਵਾਂਗੀ। ਪਰ ਨਵ ਨੇ ਉਸਨੂੰ ਸਾਫ਼ ਮਨ੍ਹਾ ਕਰ ਦਿੱਤਾ। ਉਹ ਨਹੀਂ ਚਾਹੁੰਦਾ ਸੀ ਕਿ ਖੁਸ਼ਪ੍ਰੀਤ ਘਰੋਂ ਬਾਹਰ ਨਿਕਲੇ, ਬਲਕਿ ਉਸਨੇ ਤਾਂ ਪਹਿਲਾਂ ਵੀ ਖੁਸ਼ਪ੍ਰੀਤ 'ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਹੋਈਆਂ ਸਨ, ਜਿਵੇਂ ਕਿ ਇਕੱਲੀ ਨੇ ਘਰੋਂ ਬਾਹਰ ਨਹੀਂ ਜਾਣਾ, ਕਿਸੇ ਅਣਜਾਣ ਨਾਲ ਗੱਲ ਨਹੀਂ ਕਰਨੀ, ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ ਤੇ ਖੁਸ਼ਪ੍ਰੀਤ ਦੀ ਜ਼ਿੰਦਗੀ ਘੁੱਟਵੀਂ ਤੇ ਬੇਜਾਨ ਜਿਹੀ ਹੋ ਗਈ ਸੀ। ਉਸਨੂੰ ਇੰਝ ਲੱਗਦਾ ਸੀ ਜਿਵੇਂ ਉਹ ਕਿਸੇ ਜੇਲ੍ਹ ਵਿੱਚ ਹੋਵੇ। ਉਹ ਅੰਦਰੋਂ ਅੰਦਰ ਹੀ ਆਪਣੇ ਮਾਪਿਆਂ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਹੁਣ ਉਸਨੂੰ ਕਨੇਡਾ ਕਿਸੇ ਜੇਲ੍ਹ ਵਰਗਾ ਲੱਗਣ ਲੱਗਿਆ ਸੀ ਤੇ ਹੁਣ ਜਿੱਥੋਂ ਉਹ ਬਾਹਰ ਨਿਕਲਣਾ ਚਾਹੁੰਦੀ ਸੀ। ਇੱਕ ਦਿਨ ਅਚਾਨਕ ਨਵ ਦੇ ਕੱਪੜੇ ਵਾਸ਼ਿੰਗ ਮਸ਼ੀਨ ਵਿੱਚ ਪਾਉਣ ਲੱਗਿਆ ਉਸਨੂੰ ਚਿੱਟੇ ਰੰਗ ਦੇ ਪਾਊਡਰ ਦੀ ਇੱਕ ਸ਼ੀਸ਼ੀ ਮਿਲੀ। ਉਹ ਹੋਰ ਕੁਝ ਨਹੀਂ ਬਲਕਿ ਇੱਕ ਨਸ਼ੇ ਦੀ ਸ਼ੀਸ਼ੀ ਸੀ। ਜਦੋਂ ਨਵ ਘਰ ਆਇਆ, ਖੁਸ਼ਪ੍ਰੀਤ ਨੇ ਨਵ ਨੂੰ ਇਸ ਬਾਰੇ ਪੁੱਛਿਆ ਤਾਂ ਨਵ ਨੇ ਉਸਨੂੰ ਬਹੁਤ ਕੁੱਟਮਾਰ ਕੀਤੀ ਤੇ ਉਸਨੂੰ ਗਾਲ੍ਹਾਂ ਵੀ ਕੱਢੀਆਂ। ਉਸ ਦਿਨ ਖੁਸ਼ਪ੍ਰੀਤ ਨੂੰ ਪਤਾ ਲੱਗਿਆ ਕਿ ਉਸਦਾ ਪਤੀ ਉਸ ਤੋਂ ਚੋਰੀ ਨਸ਼ਾ ਕਰਦਾ ਹੈ। ਖੁਸ਼ਪ੍ਰੀਤ ਅੰਦਰੋਂ ਅੰਦਰ ਚਿੰਤਾ ਨਾਲ ਘਟਣ ਲੱਗੀ ਸੀ। ਉਸਨੇ ਆਪਣਾ ਦੁੱਖ ਕਿਸੇ ਨੂੰ ਨਾ ਦੱਸਿਆ। ਹੁਣ ਉਹ ਆਪਣੇ ਜਲਦਬਾਜ਼ੀ ਵਿੱਚ ਲਏ ਹੋਏ ਫੈਸਲੇ ਨੂੰ ਕੋਸ ਰਹੀ ਸੀ। ਉੱਧਰ ਦੂਜੇ ਪਾਸੇ ਮੇਰਾ ਤੇ ਮੇਰੇ ਪਤੀ ਦਾ ਵੀ ਵਪਾਰਕ ਰੂਪ ਵਿੱਚ ਕਨੇਡਾ ਦਾ ਵੀਜ਼ਾ ਲੱਗ ਗਿਆ। ਸੰਯੋਗ ਦੀ ਗੱਲ ਹੈ ਕਿ ਅਸੀਂ ਵੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ ਜਿੱਥੇ ਖੁਸ਼ਪ੍ਰੀਤ ਹੁਣੇ ਰਹਿ ਰਹੇ ਸਨ। ਮੈਂ ਆਪਣੇ ਪਤੀ ਨਾਲ ਬਹੁਤ ਖੁਸ਼ ਸੀ ਕਿਉਂਕਿ ਉਹ ਮੇਰੀ ਨਿੱਕੀ ਨਿੱਕੀ ਚੀਜ਼ ਦੀ ਵੀ ਬਹੁਤ ਪਰਵਾਹ ਕਰਦਾ ਸੀ ਤੇ ਆਪਣੇ ਸਾਰੇ ਫਰਜ਼ ਪੂਰੇ ਕਰਦਾ ਸੀ।
ਮੈਂ ਵੀ ਆਪਣੇ ਪਤੀ ਦੇ ਪ੍ਰਤੀ ਪੂਰੀ ਸੇਵਾ ਭਾਵਨਾ ਰੱਖਦੀ ਸੀ। ਉਸਦਾ ਤੇ ਉਸਦੇ ਪਰਿਵਾਰ ਦਾ ਸੱਚੇ ਦਿਲੋਂ ਸਤਿਕਾਰ ਕਰਦੀ ਸੀ ਤੇ ਆਪਣੀ ਹਰ ਜ਼ਿੰਮੇਵਾਰੀ ਨਿਭਾਉਂਦੀ ਸੀ। ਇੱਕ ਦਿਨ ਮੈਂ ਤੇ ਮੇਰਾ ਪਤੀ ਮੋਲ ਵਿੱਚ ਸ਼ਾਪਿੰਗ ਕਰਨ ਲਈ ਗਏ ਹੋਏ ਸੀ। ਮੈਂ ਨਵ ਨੂੰ ਸ਼ਾਪਿੰਗ ਮਾਲ ਵਿੱਚ ਕਿਸੇ ਜਵਾਨ ਕੁੜੀ ਨਾਲ ਸ਼ਾਪਿੰਗ ਕਰਦੇ ਦੇਖਿਆ। ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਖੁਸ਼ੀ-ਖੁਸ਼ੀ ਗੱਲਾਂ ਕਰ ਰਹੇ ਸਨ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਈ। ਫਿਰ ਮੈਂ ਨਵ ਬਾਰੇ ਆਪਣੇ ਪਤੀ ਨੂੰ ਵੀ ਦੱਸਿਆ ਤੇ ਥੋੜ੍ਹਾ ਸਮਾਂ ਮੋਲ ਵਿੱਚ ਨਵ ਦਾ ਪਿੱਛਾ ਵੀ ਕੀਤਾ। ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ, ਇਸ ਲਈ ਮੈਂ ਝੱਟ ਖੁਸ਼ਪ੍ਰੀਤ ਨੂੰ ਫੋਨ ਕੀਤਾ ਤੇ ਮੈਂ ਕਿਹਾ, ਡੀਅਰ, ਅੱਜ ਅਸੀਂ ਸ਼ਾਮ ਨੂੰ ਤੇਰੇ ਘਰ ਮਿਲਣ ਲਈ ਆਵਾਂਗੇ। ਉਂਝ ਵੀ ਮੈਂ ਜਦੋਂ ਵੀ ਕਨੇਡਾ ਆਈ ਹਾਂ, ਆਪਾਂ ਮਿਲੇ ਹੀ ਨਹੀਂ ਤੇ ਇੱਥੇ ਇਸ ਬਹਾਨੇ ਆਪਣੇ ਹਸਬੈਂਡ ਵੀ ਇੱਕ ਦੂਜੇ ਨੂੰ ਮਿਲ ਲੈਣਗੇ। ਅਸਲ ਵਿੱਚ ਮੈਂ ਆਪਣੀ ਸਹੇਲੀ ਖੁਸ਼ਪ੍ਰੀਤ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਮਾਹੌਲ ਨੂੰ ਦੇਖਣਾ ਚਾਹੁੰਦੀ ਸੀ। ਸਮਝ ਤਾਂ ਮੈਨੂੰ ਕਾਫੀ ਹੱਦ ਤੱਕ ਆ ਚੁੱਕੀ ਸੀ, ਪਰ ਮੈਂ ਘਰ ਜਾ ਕੇ ਆਪਣੇ ਸ਼ੱਕ ਨੂੰ ਯਕੀਨ ਵਿੱਚ ਬਦਲਣਾ ਚਾਹੁੰਦੀ ਸੀ। ਸ਼ਾਮ ਹੋਈ, ਨਵ ਵੀ ਘਰ ਸੀ ਤੇ ਅਸੀਂ ਸਾਰੇ ਬੈਠੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਰਹੇ ਸੀ। ਫਿਰ ਮੈਂ ਅਚਾਨਕ ਮਜ਼ਾਕ-ਮਜ਼ਾਕ ਵਿੱਚ ਨਵ ਨੂੰ ਪੁੱਛਿਆ, ਹੋਰ ਫਿਰ ਜੀਜਾ ਜੀ, ਅੱਜ ਦੀ ਸ਼ਾਪਿੰਗ ਕਿਵੇਂ ਰਹੀ? ਇਹ ਸੁਣਦੇ ਹੀ ਨਵ ਦੇ ਹੋਸ਼ ਉੱਡ ਗਏ। ਉਸਦੇ ਚਿਹਰੇ ਦਾ ਰੰਗ ਚਿੱਟਾ ਪੈ ਗਿਆ। ਕਿਹੜੀ ਸ਼ਾਪਿੰਗ ਜੈਸਮੀਨ? ਉਸਨੇ ਥਥਲਾਉਂਦੇ ਜਿਹੀ ਆਵਾਜ਼ ਵਿੱਚ ਮੈਨੂੰ ਪੁੱਛਿਆ। ਮੈਂ ਕਿਹਾ, ਮੈਨੂੰ ਇੰਝ ਲੱਗਿਆ ਜੀਜਾ ਜੀ, ਜਿਵੇਂ ਮੈਂ ਤੁਹਾਨੂੰ ਸ਼ਾਪਿੰਗ ਮਾਲ ਵਿੱਚ ਅੱਜ ਦੇਖਿਆ ਹੋਵੇ। ਅੱਜ ਦੁਪਹਿਰੇ ਅਸੀਂ ਸ਼ਾਪਿੰਗ ਕਰਨ ਲਈ ਗਏ ਸੀ। ਮੈਂ ਤੁਹਾਨੂੰ ਸਾਹਮਣੇ ਵਾਲੀ ਦੁਕਾਨ 'ਤੇ ਦੇਖਿਆ ਸੀ। ਜਮਾਂ ਹੀ ਤੁਹਾਡੇ ਵਰਗਾ ਲੁੱਕ ਲੱਗਾ ਮੈਨੂੰ ਉਸਦਾ। ਪਹਿਲਾਂ ਤਾਂ ਮੈਂ ਉਸਨੂੰ ਬੁਲਾਉਣ ਲਈ ਚੱਲੀ ਸੀ, ਪਰ ਫਿਰ ਮੈਂ ਉਸਦੇ ਨਾਲ ਜਦੋਂ ਜਵਾਨ ਕੁੜੀ ਨੂੰ ਦੇਖਿਆ ਤਾਂ ਮੈਂ ਪਿੱਛੇ ਮੁੜ ਆਈ। ਲੈ ਭਲਾ, ਮੈਂ ਕਿੱਥੇ ਜਾਣਾ ਮੌਲਾਂ ਵਿੱਚ ਸ਼ਾਪਿੰਗ ਲਈ, ਤੈਨੂੰ ਵੈਸੇ ਹੀ ਕਿਸੇ ਹੋਰ ਦਾ ਭੁਲੇਖਾ ਪਿਆ ਹੋਣਾ, ਕੋਈ ਹੋਰ ਹੋਊ, ਮੈਨੂੰ ਤਾਂ ਕੰਮ ਤੋਂ ਵਿਹਲ ਨਹੀਂ ਮਿਲਦੀ। ਹਾਂਜੀ ਹਾਂਜੀ ਜੀਜਾ ਜੀ, ਕੋਈ ਹੋਰ ਹੋਊ, ਕਈ ਵਾਰੀ ਏਦਾਂ ਹੀ ਹੋ ਜਾਂਦਾ ਹੈ। ਫਿਰ ਮੈਂ ਵੀ ਗੱਲ ਨੂੰ ਘੁਮਾ ਜਿਹਾ ਦਿੱਤਾ, ਪਰ ਨਵ ਦੇ ਚਿਹਰੇ ਦੀ ਬੇਚੈਨੀ ਤੇ ਮੱਥੇ 'ਤੇ ਪੈ ਰਹੀਆਂ ਤਰੇਲੀਆਂ ਮੇਰੇ ਸ਼ੱਕ ਨੂੰ ਯਕੀਨ ਵਿੱਚ ਬਦਲ ਰਹੀਆਂ ਸਨ। ਮੈਨੂੰ ਖੁਸ਼ਪ੍ਰੀਤ ਦੇ ਚੁੱਪ ਜਿਹੇ ਚਿਹਰੇ ਨੂੰ ਦੇਖ ਕੇ ਹੀ ਅੰਦਾਜ਼ਾ ਹੋ ਗਿਆ ਸੀ ਕਿ ਖੁਸ਼ਪ੍ਰੀਤ ਨਵ ਨਾਲ ਖੁਸ਼ ਨਹੀਂ ਹੈ, ਪਰ ਮੈਂ ਇਹ ਚਾਹੁੰਦੀ ਸੀ ਕਿ ਖੁਸ਼ਪ੍ਰੀਤ ਆਪਣਾ ਦੁੱਖ ਮੇਰੇ ਨਾਲ ਆਪ ਸਾਂਝਾ ਕਰੇ। ਇਸ ਲਈ ਮੈਂ ਖੁਸ਼ਪ੍ਰੀਤ ਨਾਲ ਇਕੱਲਿਆਂ ਗੱਲ ਕਰਨ ਦਾ ਰਾਹ ਬਣਾਉਣਾ ਚਾਹੁੰਦੀ ਸੀ। ਫਿਰ ਮੈਂ ਬਹਾਨਾ ਜਿਹਾ ਬਣਾਉਂਦਿਆਂ ਕਿਹਾ, ਲੈ ਖੁਸ਼ਪ੍ਰੀਤ, ਮੈਂ ਤੇਰੇ ਘਰੇ ਪਹਿਲੀ ਵਾਰ ਆਈ ਹਾਂ, ਤੂੰ ਮੈਨੂੰ ਆਪਣਾ ਘਰ ਨਹੀਂ ਦਿਖਾਵੇਂਗੀ? ਚੱਲ ਨਾਲੇ ਮੈਨੂੰ ਆਪਣਾ ਘਰ ਦਿਖਾ ਤੇ ਨਾਲੇ ਆਪਾਂ ਬਚਪਨ ਦੀਆਂ ਕੁਝ ਯਾਦਾਂ ਨੂੰ ਤਾਜ਼ਾ ਕਰ ਲਈਏ ਤੇ ਨਾਲੇ ਇਹ ਦੋਵੇਂ ਹੀ ਇਕੱਠੇ ਗੱਲਾਂ ਬਾਤਾਂ ਕਰ ਲੈਣਗੇ ਤੇ ਦੋਹਾਂ ਦੀ ਚੰਗੀ ਤਰ੍ਹਾਂ ਜਾਣ ਪਹਿਚਾਣ ਹੋ ਜਾਵੇਗੀ। ਫਿਰ ਖੁਸ਼ਪ੍ਰੀਤ ਮੈਨੂੰ ਆਪਣਾ ਘਰ ਦਿਖਾਉਣ ਲਈ ਆਪਣੇ ਨਾਲ ਲੈ ਗਈ। ਜਦੋਂ ਅਸੀਂ ਉੱਪਰਲੀ ਮੰਜ਼ਿਲ 'ਤੇ ਪਹੁੰਚ ਗਏ ਤਾਂ ਮੈਂ ਖੁਸ਼ਪ੍ਰੀਤ ਦਾ ਹੱਥ ਫੜ ਲਿਆ ਤੇ ਉਸਨੂੰ ਪੁੱਛਿਆ ਕਿ ਖੁਸ਼ਪ੍ਰੀਤ, ਤੂੰ ਇੰਨੀ ਚੁੱਪ ਕਿਉਂ ਹੈ? ਉਂਝ ਵੀ ਪਹਿਲਾਂ ਨਾਲੋਂ ਕਾਫੀ ਪਤਲੀ ਤੇ ਕਮਜ਼ੋਰ ਹੋ ਗਈ ਹੈ। ਕੀ ਗੱਲ ਹੈ? ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ।
ਪਹਿਲਾਂ ਤਾਂ ਖੁਸ਼ਪ੍ਰੀਤ ਗੱਲ ਨੂੰ ਟਾਲਣ ਜਿਹਾ ਲੱਗੀ, ਨਾ ਜਸਪ੍ਰੀਤ, ਕੋਈ ਗੱਲ ਨਹੀਂ, ਭਲਾ ਕੀ ਗੱਲ ਹੋਣੀ ਹੈ, ਉਂਝ ਹੀ ਪਿਛਲੇ ਮਹੀਨੇ ਥੋੜ੍ਹਾ ਬਿਮਾਰ ਜਿਹਾ ਹੋ ਗਈ ਸੀ, ਉਸ ਨਾਲ ਥੋੜ੍ਹਾ ਕਮਜ਼ੋਰ ਹੋ ਗਈ ਹਾਂ। ਮੈਨੂੰ ਕਾਫੀ ਦਿਨ ਬੁਖਾਰ ਚੜ੍ਹਦਾ ਰਿਹਾ। ਮੈਂ ਸਮਝ ਗਈ ਸੀ ਕਿ ਖੁਸ਼ਪ੍ਰੀਤ ਐਦਾਂ ਮੈਨੂੰ ਆਪਣੇ ਦਿਲ ਦੀ ਕੋਈ ਗੱਲ ਨਹੀਂ ਦੱਸੇਗੀ। ਫਿਰ ਮੈਂ ਖੁਸ਼ਪ੍ਰੀਤ ਨੂੰ ਸਾਫ਼ ਹੀ ਕਹਿ ਦਿੱਤਾ ਕਿ ਖੁਸ਼ਪ੍ਰੀਤ, ਅੱਜ ਮੈਂ ਜੀਜਾ ਜੀ ਨੂੰ ਮੋਲ ਵਿੱਚ ਕਿਸੇ ਕੁੜੀ ਨਾਲ ਸ਼ੋਪਿੰਗ ਕਰਦੇ ਦੇਖਿਆ ਸੀ। ਪਹਿਲਾਂ ਤਾਂ ਮੈਨੂੰ ਸ਼ੱਕ ਜਿਹਾ ਸੀ, ਪਰ ਬਾਅਦ ਵਿੱਚ ਅਸੀਂ ਦੋਵਾਂ ਨੇ ਨਵ ਦਾ ਪਿੱਛਾ ਕੀਤਾ। ਉਹ ਸੱਚੀ ਨਵ ਜੀਜਾ ਹੀ ਸੀ, ਪਰ ਐਦਾਂ ਉਹ ਕਿਸੇ ਹੋਰ ਕੁੜੀ ਨਾਲ ਹੱਥਾਂ ਵਿੱਚ ਹੱਥ ਪਾਈ, ਇਹ ਕਿਵੇਂ ਹੋ ਸਕਦਾ ਹੈ? ਤੂੰ ਮੈਨੂੰ ਦੱਸ, ਤੂੰ ਖੁਸ਼ ਤਾਂ ਹੈ ਨਾ? ਕੋਈ ਹੋਰ ਗੱਲਬਾਤ ਤਾਂ ਨਹੀਂ? ਇਹ ਸੁਣਦੇ ਹੀ ਖੁਸ਼ਪ੍ਰੀਤ ਦੀਆਂ ਅੱਖਾਂ ਭਰ ਆਈਆਂ ਤੇ ਉਹ ਮੇਰੇ ਗਲ ਲੱਗ ਕੇ ਰੋਣ ਲੱਗੀ। ਫਿਰ ਮੈਂ ਖੁਸ਼ਪ੍ਰੀਤ ਨੂੰ ਚੁੱਪ ਕਰਾਇਆ ਤੇ ਉਸ ਦੀਆਂ ਅੱਖਾਂ ਪੂੰਝੀਆਂ ਤੇ ਕਿਹਾ ਕਿ ਖੁਸ਼ਪ੍ਰੀਤ, ਆਪਾਂ ਦੋਵੇਂ ਬਚਪਨ ਦੀਆਂ ਸਹੇਲੀਆਂ ਹਾਂ, ਅੱਜ ਤੱਕ ਇੱਕ ਦੂਜੀ ਨਾਲ ਹਰ ਗੱਲ ਸਾਂਝੀ ਕਰਦੀਆਂ ਆਈਆਂ ਹਾਂ। ਤੂੰ ਬੇਝਿਜਕ ਮੈਨੂੰ ਖੁੱਲ੍ਹ ਕੇ ਸਾਰੀ ਗੱਲ ਦੱਸ। ਮੈਨੂੰ ਅਜੇ ਵੀ ਲੱਗਦਾ ਹੈ ਕਿ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਜੀਜਾ ਜੀ ਤੇਰੇ ਨਾਲ ਕੋਈ ਐਜਾ ਧੋਖਾ ਕਰ ਰਹੇ ਹਨ ਤਾਂ ਆਪਾਂ ਸਭ ਮਿਲ ਕੇ ਹੱਲ ਕਰ ਦੇਵਾਂਗੇ। ਫਿਰ ਖੁਸ਼ਪ੍ਰੀਤ ਆਪਣਾ ਦੁੱਖ ਸੁਣਾਉਣ ਲੱਗੀ। ਉਸਨੇ ਕਿਹਾ, ਜੈਸਮੀਨ ਯਾਰ, ਮੈਨੂੰ ਤਾਂ ਇੱਦਾਂ ਲੱਗਿਆ ਸੀ ਕਿ ਮੁੰਡਾ ਕਨੇਡਾ ਵਿੱਚ ਰਹਿੰਦਾ ਹੈ, ਆਪਣਾ ਕਾਰੋਬਾਰ ਹੈ, ਆਪਣਾ ਘਰ ਹੈ ਤੇ ਮੈਂ ਕਨੇਡਾ ਜਾ ਕੇ ਰਾਜ ਕਰਾਂਗੀ, ਪਰ ਇੱਥੇ ਆ ਕੇ ਤਾਂ ਸਭ ਤਬਾਹ ਹੋ ਗਿਆ, ਮੇਰੀ ਜ਼ਿੰਦਗੀ ਹੀ ਖਤਮ ਹੋ ਗਈ। ਇਹ ਕਨੇਡਾ ਨਹੀਂ ਸਗੋਂ ਜੇਲ੍ਹ ਹੈ। ਮੈਂ ਇਸ ਘਰ ਵਿੱਚ ਕੈਦੀਆਂ ਵਾਂਗ ਰਹਿੰਦੀ ਹਾਂ। ਪਹਿਲੇ ਹੀ ਦਿਨ ਤੋਂ ਮੇਰੇ ਨਾਲ ਰੋਕਾ ਟਾਕੀ ਸ਼ੁਰੂ ਹੋ ਗਈ ਸੀ। ਫਿਰ ਮੈਨੂੰ ਅਚਾਨਕ ਇੱਕ ਦਿਨ ਇਸਦੇ ਨਸ਼ਾ ਕਰਨ ਬਾਰੇ ਪਤਾ ਲੱਗਿਆ ਤੇ ਹੁਣ ਤੂੰ ਇਹ ਗੱਲ ਦੱਸੀ ਕਿ ਮੈਂ ਤਾਂ ਜਿਉਂਦਿਆਂ ਜੀ ਹੀ ਖਤਮ ਹੋ ਗਈ। ਮੈਨੂੰ ਸਮਝ ਨਹੀਂ ਲੱਗਦੀ ਕਿ ਹੁਣ ਮੈਂ ਕਿੱਧਰ ਜਾਵਾਂਗੀ, ਕਿਉਂਕਿ ਮੈਂ ਮਾਂ ਬਣਨ ਵਾਲੀ ਹਾਂ। ਮੈਂ ਬੁਰੀ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਫਸ ਚੁੱਕੀ ਹਾਂ। ਮੈਂ ਮੰਮੀ ਪਾਪਾ ਨੂੰ ਇਹ ਸਭ ਦੱਸ ਕੇ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ। ਆਖਿਰ ਉਸ ਵਕਤ ਮੈਨੂੰ ਹੀ ਜ਼ਿਆਦਾ ਕਾਹਲੀ ਪਈ ਹੋਈ ਸੀ ਕਨੇਡਾ ਜਾਣ ਦੀ। ਬਸ ਇੱਕੋ ਰੱਟ ਲਾਈ ਹੋਈ ਸੀ, ਮੈਂ ਕਨੇਡਾ ਜਾਣਾ ਹੈ, ਕਨੇਡਾ ਜਾਣਾ ਹੈ। ਨਾ ਮੁੰਡੇ ਬਾਰੇ ਕੁਝ ਪੁੱਛ ਪੜਤਾਲ ਕੀਤੀ ਤੇ ਨਾ ਹੀ ਕੁਝ ਹੋਰ। ਬਸ ਕਨੇਡਾ ਦੇ ਚਾਅ ਵਿੱਚ ਮੈਂ ਤਾਂ ਅੰਨ੍ਹੀ ਹੋ ਚੁੱਕੀ ਸੀ ਤੇ ਆਪਣੀ ਜ਼ਿੰਦਗੀ ਨੂੰ ਹਨੇਰਿਆਂ ਨਾਲ ਭਰ ਲਿਆ ਸੀ। ਤੂੰ ਫਿਕਰ ਨਾ ਕਰ ਖੁਸ਼ਪ੍ਰੀਤ, ਮੈਂ ਤੇਰੇ ਨਾਲ ਹਾਂ। ਮੈਂ ਤੈਨੂੰ ਇੰਜ ਰੋਲਣ ਨਹੀਂ ਦੇਵਾਂਗੀ। ਅਸੀਂ ਜ਼ਰੂਰ ਕੁਝ ਨਾ ਕੁਝ ਕਰਾਂਗੇ। ਤੂੰ ਬਸ ਹੌਸਲਾ ਰੱਖ ਤੇ ਆਪਣਾ ਧਿਆਨ ਵੀ। ਇਸ ਵਕਤ ਤੇਰੇ ਹੋਣ ਵਾਲੇ ਬੱਚੇ ਨੂੰ ਆਪਣੀ ਮਾਂ ਦੀ ਬਹੁਤ ਜ਼ਰੂਰਤ ਹੈ। ਤੂੰ ਫਿਕਰ ਨਾ ਕਰ, ਮੈਂ ਕਰਦੀ ਹਾਂ ਗੱਲ ਇਹਨਾਂ ਨਾਲ, ਜ਼ਰੂਰ ਕੋਈ ਨਾ ਕੋਈ ਹੱਲ ਨਿਕਲ ਜਾਵੇਗਾ। ਫਿਰ ਅਸੀਂ ਦੋਵੇਂ ਉੱਥੋਂ ਆ ਗਏ। ਘਰ ਆ ਕੇ ਮੈਂ ਨਵ ਬਾਰੇ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ। ਮੇਰਾ ਪਤੀ ਇੱਕ ਬਹੁਤ ਹੀ ਸਮਝਦਾਰ ਮੁੰਡਾ ਸੀ। ਉਸਨੇ ਮੈਨੂੰ ਸਲਾਹ ਦਿੱਤੀ ਕਿ ਪਹਿਲਾਂ ਤਾਂ ਸਾਨੂੰ ਨਵ ਨਾਲ ਗੱਲ ਕਰਨੀ ਚਾਹੀਦੀ ਹੈ। ਜੇਕਰ ਉਹ ਨਹੀਂ ਸਮਝਦਾ ਤਾਂ ਫਿਰ ਤਲਾਕ ਹੀ ਇੱਕਮਾਤਰ ਜ਼ਰੀਆ ਹੈ ਐਜੇ ਬੰਦੇ ਤੋਂ ਕਿਨਾਰਾ ਕਰਨ ਲਈ, ਨਹੀਂ ਤਾਂ ਖੁਸ਼ਪ੍ਰੀਤ ਤੇ ਉਸਦੇ ਬੱਚੇ ਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਫਿਰ ਮੇਰਾ ਪਤੀ ਇੱਕ ਦਿਨ ਨਵ ਦੇ ਦਫ਼ਤਰ ਵਿੱਚ ਗਿਆ ਤੇ ਉਸ ਨਾਲ ਸਾਰੀ ਗੱਲਬਾਤ ਕੀਤੀ, ਪਰ ਨਵ ਨੇ ਮੇਰੇ ਪਤੀ ਨੂੰ ਉੱਥੋਂ ਬੇਇੱਜ਼ਤ ਕਰਕੇ ਕੱਢ ਦਿੱਤਾ ਤੇ ਕਿਹਾ ਕਿ ਇਹ ਮੇਰੇ ਘਰ ਦਾ ਮਾਮਲਾ ਹੈ, ਤੈਨੂੰ ਦਖਲ ਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ।
ਉਸ ਤੋਂ ਬਾਅਦ ਨਵ ਨੇ ਖੁਸ਼ਪ੍ਰੀਤ ਨੂੰ ਹੋਰ ਵੀ ਜ਼ਿਆਦਾ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਖੁਸ਼ਪ੍ਰੀਤ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਪਰ ਮੈਂ ਚੁੱਪ ਕਰਕੇ ਬੈਠਣ ਵਾਲਿਆਂ ਵਿੱਚੋਂ ਨਹੀਂ ਸੀ। ਮੇਰੀ ਸਹੇਲੀ ਦੀ ਜ਼ਿੰਦਗੀ ਬਰਬਾਦ ਹੋ ਰਹੀ ਸੀ ਤੇ ਮੈਂ ਚੁੱਪ ਕਿਵੇਂ ਬੈਠ ਸਕਦੀ ਸੀ? ਫਿਰ ਇੱਕ ਦਿਨ ਮੈਂ ਵੂਮੈਨ ਹੈਲਪ ਵਾਲਿਆਂ ਨੂੰ ਲੈ ਕੇ ਖੁਸ਼ਪ੍ਰੀਤ ਦੇ ਘਰ ਪਹੁੰਚ ਗਈ। ਫਿਰ ਮੇਰੀ ਸਹੇਲੀ ਖੁਸ਼ਪ੍ਰੀਤ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਵੂਮੈਨ ਹੈਲਪ ਵਾਲਿਆਂ ਦੀ ਮਦਦ ਨਾਲ ਖੁਸ਼ਪ੍ਰੀਤ ਨੇ ਨਵ ਤੋਂ ਤਲਾਕ ਲੈ ਲਿਆ ਤੇ ਉਸਨੂੰ ਪ੍ਰਾਪਰਟੀ ਵਿੱਚੋਂ ਵੀ ਅੱਧਾ ਹਿੱਸਾ ਮਿਲ ਗਿਆ। ਫਿਰ ਅਸੀਂ ਖੁਸ਼ਪ੍ਰੀਤ ਦੇ ਰਹਿਣ ਦਾ ਪ੍ਰਬੰਧ ਕਿਸੇ ਹੋਰ ਜਗ੍ਹਾ ਕਰ ਦਿੱਤਾ। ਹੁਣ ਖੁਸ਼ਪ੍ਰੀਤ ਦੀ ਸਿਹਤ ਵਿੱਚ ਥੋੜ੍ਹਾ ਸੁਧਾਰ ਆਉਣ ਲੱਗਿਆ ਸੀ। ਫਿਰ ਉਸਨੇ ਸੋਹਣੇ ਤੇ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ। ਕੁਝ ਸਮਾਂ ਇੰਝ ਹੀ ਬੀਤਿਆ। ਫਿਰ ਮੈਂ ਆਪਣੇ ਦਿਓਰ ਦੇ ਰਿਸ਼ਤੇ ਲਈ ਖੁਸ਼ਪ੍ਰੀਤ ਨੂੰ ਕਿਹਾ। ਮੈਂ ਕਿਹਾ, ਬੇਸ਼ੱਕ ਤੇਰੇ ਕੋਲ ਇੱਕ ਬੱਚਾ ਹੈ ਤੇ ਤੂੰ ਪਹਿਲਾਂ ਵਿਆਹੀ ਹੋਈ ਹੈ, ਪਰ ਇਸ ਨਾਲ ਮੇਰੇ ਪਰਿਵਾਰ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਸ ਬੱਚੇ ਨੂੰ ਪਿਤਾ ਦਾ ਪਿਆਰ ਵੀ ਦੇਣਾ ਚਾਹੁੰਦੇ ਹਾਂ। ਫਿਰ ਖੁਸ਼ਪ੍ਰੀਤ ਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਮੇਰੇ ਦਿਓਰ ਗੁਰਪ੍ਰੀਤ ਨਾਲ ਖੁਸ਼ਪ੍ਰੀਤ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ। ਫਿਰ ਉਹ ਆਪਣਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ। ਬੇਸ਼ੱਕ ਦੋਨੋਂ ਪੰਜਾਬ ਵਿੱਚ ਹੀ ਰਹਿ ਰਹੇ ਸਨ ਤੇ ਚਾਹੇ ਸਾਡਾ ਪਰਿਵਾਰ ਜ਼ਿਆਦਾ ਅਮੀਰ ਨਹੀਂ ਸੀ, ਪਰ ਹੁਣ ਖੁਸ਼ਪ੍ਰੀਤ ਕੋਲ ਦਿਲ ਦਾ ਸਕੂਨ ਸੀ, ਖੁਸ਼ੀਆਂ ਸੀ। ਉਹ ਪਰਿਵਾਰ ਨਾਲ ਬਹੁਤ ਸੋਹਣੀ ਜ਼ਿੰਦਗੀ ਜਿਉ ਰਹੀ ਸੀ ਤੇ ਅਸੀਂ ਵੀ ਦੋਵੇਂ ਜੀਅ ਸਾਲ ਦੋ ਸਾਲ ਬਾਅਦ ਪੰਜਾਬ ਆ ਕੇ ਸਾਰੇ ਪਰਿਵਾਰ ਨੂੰ ਮਿਲ ਜਾਂਦੇ ਸੀ। ਹੁਣ ਅਸੀਂ ਦੋਵੇਂ ਸਹੇਲੀਆਂ ਇੱਕੋ ਘਰ ਵਿੱਚ ਵਿਆਹੀਆਂ ਹੋਈਆਂ ਸੀ ਤੇ ਹੁਣ ਅਸੀਂ ਦੋਵੇਂ ਸਹੇਲੀਆਂ ਬਹੁਤ ਖੁਸ਼ ਸੀ, ਕਿਉਂਕਿ ਹੁਣ ਸਾਡਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਚੁੱਕਿਆ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।